ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ 'ਚ ਖਤਮ ਹੋਣ ਜਾ ਰਹੇ ਆ। ਰਿਸ਼ਤੇ ਵੈਸੇ ਕਦੇ ਖਤਮ ਨਹੀਂ ਹੁੰਦੇ ਹੁੰਦੇ, ਇਹ ਖਤਮ ਕਿਵੇਂ ਹੋਣ ਜਾ ਰਿਹਾ ਮੈਂ ਤੁਹਾਨੂੰ ਸਮਝਾਉਣਾ। ਹੁਣ ਅੱਜ ਕੱਲ੍ਹ ਹਰ ਘਰ ਦੇ ਵਿੱਚ ਬਾਈ ਜੀ ਇੱਕ ਬੱਚਾ ਹੈ, ਚਾਹੇ ਮੁੰਡਾ ਚਾਹੇ ਕੁੜੀ ਹੈ, ਅਗਲਾ ਸੋਚਦਾ ਇਹਨੂੰ ਵਧੀਆ ਪੜ੍ਹਾ ਲਿਖਾ ਕੇ ਇੱਥੇ ਕਿਤੇ ਨੌਕਰੀ ਦਵਾ ਦਾਂਗੇ, ਨਹੀਂ ਕੈਨੇਡਾ ਅਮਰੀਕਾ ਤਾਂ ਪੱਕਾ ਹੀ ਹੈ। ਹੁਣ ਜਦੋਂ ਮੁੰਡਾ ਵੱਡਾ ਹੋ ਗਿਆ, ਉਹਦਾ ਵਿਆਹ ਹੁੰਦਾ ਹੈ, ਉਹਦੇ ਉੱਤੇ ਹੁੰਦੇ ਨੇ ਬੱਚੇ। ਜਦੋਂ ਉਹਦੇ ਇੱਕ ਬੱਚੇ ਦੋ ਬੱਚੇ ਹੋ ਜਾਂਦੇ ਨੇ, ਉਹਦੇ ਨਾਲ ਕਈ ਰਿਸ਼ਤੇ ਸਮਾਪਤ ਹੋ ਜਾਂਦੇ ਨੇ। ਚਾਚਾ ਉਹਨੂੰ ਨਹੀਂ ਲੱਭਣਾ, ਤਾਇਆ ਉਹਨੂੰ ਨਹੀਂ ਲੱਭਣਾ, ਤਾਈ ਉਹਨੂੰ ਨਹੀਂ ਲੱਭਣੀ, ਭੂਆ ਉਹਨੂੰ ਨਹੀਂ ਲੱਭਣੀ, ਫੁੱਫੜ ਉਹਨੂੰ ਨਹੀਂ ਲੱਭਣਾ, ਤੇ ਹੈ ਹੀ ਇਕੱਲਾ, ਮਾਸੀ ਉਹਨੂੰ ਨਹੀਂ ਲੱਭਣੀ। ਪਰ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਜਨਸੰਖਿਆ ਵਧਾਓ, ਦੋ ਬੱਚੇ ਤਾਂ ਚਾਹੀਦੇ ਨੇ ਘੱਟੋ ਘੱਟ। ਹਾਂ ਬਿਲਕੁਲ, ਇਹਨੂੰ ਤੁਸੀਂ ਗਲਤ ਪਾਸੇ ਨਾ ਲਾਇਓ। ਇਹਨੂੰ ਅੱਗੇ ਤਾਂ ਬੱਚੇ ਪੰਜ ਪੰਜ ਤੋਂ ਉਹੀ ਘੱਟ ਨਹੀਂ ਹੁੰਦੇ। ਹਾਂ ਬਿਲਕੁਲ ਜੀ, ਬਜ਼ੁਰਗਾਂ ਨੂੰ ਪਤਾ ਹੈ, ਮੈਂ ਵੀ ਪੜ੍ਹਦਾ ਰਹਿਣਾ ਬਜ਼ੁਰਗੋ, ਇਸ ਕਰਕੇ ਗੱਲ ਲੌਜਿਕ ਨਾਲ ਥੋੜ੍ਹੀ ਜਿਹੀ ਕਰ ਲਈਦੀ ਹੈ ਕਿਤੇ ਕਿਤੇ। ਹੁਣ ਜਦੋਂ ਬੱਚਾ ਵੱਡਾ ਹੋ ਜਾਂਦਾ, ਉਹਦੇ ਨਾਲ ਰਿਸ਼ਤੇ ਫਿਰ ਉਹ ਲੱਭਦਾ ਰਹਿੰਦਾ। ਇਹ ਰਿਸ਼ਤੇ ਵੀ ਆਪਣੇ ਜ਼ਰੂਰੀ ਨੇ। ਹੁਣ ਤਾਂ ਇੰਗਲਿਸ਼ ਦੇ ਵਿੱਚ ਇਕੱਲਾ ਇੱਕ ਅੰਕਲ ਸ਼ਬਦ ਬਣਿਆ ਹੋਇਆ ਹੈ। ਚਾਚਾ ਤਾਂ ਹੈਗਾ ਹੀ ਅੰਕਲ, ਤਾਇਆ ਵੀ ਅੰਕਲ, ਦੁੱਧ ਵਾਲਾ ਭਾਈ ਵੀ ਅੰਕਲ, ਸਬਜ਼ੀ ਵਾਲਾ ਭਾਈ ਵੀ ਅੰਕਲ, ਕੁਲਫੀ ਵਾਲਾ ਵੀ ਅੰਕਲ, ਪਤਾ ਨਹੀਂ ਲੱਗਦਾ ਕੀ ਰਿਸ਼ਤਾ ਕੀ ਨਹੀਂ। ਜਿਹੜਾ ਆਪਾਂ ਪੰਜਾਬੀ ਚ ਨਾਂ ਲੈਂਦੇ ਸੀ, ਉਹ ਮੇਰਾ ਤਾਇਆ, ਉਹ ਮੇਰੀ ਤਾਈ ਹੈ, ਉਹ ਮੇਰਾ ਚਾਚਾ, ਮੇਰੀ ਚਾਚੀ ਹੈ। ਇਹ ਬੜੀ ਪਿਆਰ ਮੁਹੱਬਤ ਵਾਲੇ ਰਿਸ਼ਤੇ ਨੇ, ਮੋਰੇ ਪਿਆਰ ਮੁਹੱਬਤ ਵਾਲੇ ਨਾਂ ਨੇ। ਇੱਕ ਜੇਠ ਦੀ ਗੱਲ ਕਰਨ ਲੱਗੇ ਆ। ਜੇਠ ਵੈਸੇ ਅੱਜ ਕੱਲ੍ਹ ਸਮਾਪਤ ਹੁੰਦੇ ਜਾਂਦੇ, ਜਦ ਬੱਚੇ ਹੀ ਇੱਕ ਹੈ, ਜੇਠ ਬਣਨਾ ਕਿੱਥੋਂ ਹੈ। ਅੱਗੇ ਕੁੜੀ ਵਾਲੇ ਮੁੰਡਾ ਦੇਖਣ ਜਾਂਦੇ ਸੀ, ਘਰੇ ਆ ਕੇ ਗੱਲ ਕਰਦੇ ਸੀਗੇ ਵੀ ਦੇਖ ਇਹ ਮੁੰਡਾ, ਹਾਂਜੀ ਦੇਖ ਇਹ, ਹਾਂ ਭਾਈ 10-12 ਕਿੱਲੇ ਜ਼ਮੀਨ ਦੇ ਨੇ, ਭਾਈ ਕਿੰਨੇ ਨੇ? ਕਹਿੰਦੇ ਭਾਈ ਦੋ ਨੇ, ਜਿਹੜਾ ਬੜਾ ਉਹ ਤਾਂ ਜੇਠ, ਉਹ ਤਾਂ ਛੜਾ ਹੀ ਹੈ। ਜਾਣੀ ਜੇਠ ਨਾਲ ਉਹੀ ਛੜਾ ਲੱਗ ਜਾਂਦਾ ਸੀ ਆਪਣੇ ਆਪ। ਹੁਣ ਨਹੀਂ ਉਹ ਜ਼ਮਾਨਾ ਰਿਹਾ, ਹੁਣ ਤੁਸੀਂ ਵਿਆਹ ਚਾਹੇ ਤਿੰਨ ਤਿੰਨ ਕਰਾ ਲਓ, ਉਹ ਪੁਰਾਣੇ ਸਮੇਂ ਦੀ ਗੱਲ ਸੀਗੀ। ਇੱਕ ਜੇਠ ਛੜਾ, 12-13 ਕਿੱਲੇ ਜ਼ਮੀਨ ਦੇ ਆਉਂਦੇ ਨੇ, ਰਿਸ਼ਤਾ ਕਿਤੇ ਹੋਇਆ ਨਹੀਂ, ਨਾ ਭਰਜਾਈ ਹੋਣ ਦਿੰਦੀ ਹੈ, ਲਾਰਾ ਲਾ ਕੇ ਰੱਖਦੀ ਹੈ। ਉਹਨੂੰ ਪਤਾ ਹੈ ਵੀ 60-65 ਸਾਲਾਂ ਦਾ ਹੋ ਗਿਆ, ਇੱਕ ਸਟੰਟ ਪਿਆ ਹੋਇਆ ਹੈ, 5 ਸਾਲਾਂ ਤੱਕ ਆਪੇ ਰਾਮ ਨਾਮ ਸੱਤ ਹੋ ਜਾਣਾ, ਜਿਹੜੇ 12-13 ਕਿੱਲੇ ਨੇ ਆਪਾਂ ਸਾਂਭ ਲਾਂਗੇ। ਇਹਨਾਂ ਦਿਨਾਂ ਦਾ ਟਾਈਮ ਹੁੰਦਾ ਬਾਈ ਜੀ ਬਾਹਰ ਕਿਤੇ ਮੋਟਰ ਤੇ ਕੰਮ ਧੰਦਾ ਦੇਖਣ ਚਲੇ ਜਾਂਦੇ ਨੇ, ਤੇ ਸ਼ਾਮ ਨੂੰ ਜਦੋਂ ਪਿੰਡ ਗੇੜਾ ਮਾਰਦੇ ਨੇ, ਪਿੰਡ ਦੇ ਕੋਨੇ-ਕੋਨੇ ਤੇ ਇੰਨਾ ਹੀ ਇਕੱਠ ਹੋਇਆ ਹੋਇਆ, ਜਗ੍ਹਾ ਜਗ੍ਹਾ ਗੱਲਾਂ ਹੋ ਰਹੀਆਂ ਨੇ। ਕੀ ਗੱਲਾਂ ਹੋ ਰਹੀਆਂ ਨੇ? ਵੀ ਉਹਨਾਂ ਦੀ ਬਹੂ ਆਪਣੇ ਜੇਠ ਨਾਲ ਲੜ ਪਈ, ਉਹਨਾਂ ਦੀ ਨੂੰਹ ਆਪਣੇ ਭਾਈ ਨਾਲ ਲੜ ਪਈ। ਤੇ ਜਦੋਂ ਬਾਈ ਜੀ ਘਰੇ ਜਾਂਦੇ ਨੇ, ਘਰ ਦਾ ਸਮਾਨ ਸਾਰਾ ਖਿਲਰਿਆ ਪਿਆ, ਮੈਡਮ ਦੀ ਸੂਈ ਰਾਈਡਰ ਨੂੰ ਪਾਰ ਹੋਈ ਹੋਈ ਹੈ। ਹੁਣ ਗੀਤ ਦੇ ਵਿੱਚ ਦੋਨੋਂ ਅਸੀਂ ਹੈਗੇ ਮੀਆਂ ਬੀਬੀ, ਤੇ ਇਹਦਾ ਜਿਹੜਾ ਜੇਠ ਹੈ, ਜਾਣੀ ਕਿ ਮੇਰਾ ਜਿਹੜਾ ਭਰਾ ਹੈ ਵੱਡਾ, ਉਹ ਲੜ ਕੇ ਇੱਥੇ ਕਿਤੇ ਪੰਡਾਲ 'ਚ ਤੁਹਾਡੇ ਵਿੱਚੇ ਬੈਠੇ ਆ। ਇਹ ਗੀਤ ਸੁਣਨ ਵਾਲਾ ਵੀ ਹੈ ਤੇ ਵੇਖਣ ਵਾਲਾ ਵੀ ਹੈ, ਤਵੱਜੋ ਦਿਓ ਥੋੜ੍ਹੀ ਜੀ। ਆਓ ਜੀ ਫਿਰ।
ਝੂਠ ਤੇ ਝੂਠ, ਜਮਾਂ ਹੀ ਝੂਠ। ਨਾ ਮੇਰੀ ਸੁਣ ਲੈ ਗੱਲ।